ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਰੀਤ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ ਜੀ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਸਾਰੇ ਭੈਣ ਭਰਾਵਾਂ ਦੀਆਂ ਜੀ ਮਨੋਕਾਮਨਾ ਪੂਰੀਆਂ ਕਰੇ ਪਰਮਾਤਮਾ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਾਰਿਆਂ ਦੇ ਬੱਚਿਆਂ ਦੇ ਸਿਰ ਤੇ ਜੀ ਮਿਹਰਾਂ ਭਰਿਆ ਹੱਥ ਰੱਖੇ ਵਾਹਿਗੁਰੂ, ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ। ਆਪਾਂ ਦਿਖਾ ਰਹੇ ਜੀ ਤੁਹਾਨੂੰ ਪੰਜਾਬੀ ਜੁੱਤੀ ਵੀ ਇਹ ਕਿਵੇਂ ਬਣਦੀ ਆ। ਜੇ ਆਪਾਂ ਬਣਾਉਣੀ ਆ ਮਤਲਬ ਛੇ ਨੰਬਰ ਤੋਂ ਛੋਟੀ ਲਾ ਲਓ, ਚਾਰ, ਪੰਜ, ਛੇ, ਤਾਂ ਤੁਸੀਂ ਪੱਚੀ ਤੋਂ ਉੱਪਰ ਕੁੰਡੇ ਪਾ ਲਓ। ਜੇ ਤੁਸੀਂ ਸੱਤ ਅੱਠ ਨੰਬਰ ਦੀ ਬਣਾਉਣੀ ਹੈ ਤਾਂ ਤੀਹ ਤੋਂ ਉੱਤੇ ਪਾ ਲਓ, ਤੁਸੀਂ ਤੀਹ ਕੁੰਡਿਆਂ ਤੋਂ ਉੱਤੇ ਕੁੰਡੇ ਪਾ ਲਓ। ਮੈਂ ਬਣਾਉਣੀ ਹੈ ਜੀ ਇਹ ਅੱਠ ਨੰਬਰ ਦੀ ਜੁੱਤੀ, ਅੱਠ ਤੋਂ ਮਾੜੀ ਮੋਟੀ ਉੱਤੇ ਹੀ ਆ। ਆਪਾਂ ਪਾਏ ਆ ਇਹ ਚੌਂਤੀ ਕੁੰਡੇ, ਠੀਕ ਹੈ ਜੀ। ਇਹ ਪਾਏ ਆਪਾਂ ਚੌਂਤੀ ਕੁੰਡੇ ਤੇ ਚੌਂਤੀ ਕੁੰਡਿਆਂ ਦਾ ਆਪਾਂ ਚਾਰ ਸਲਾਈਆਂ ਆਪਾਂ ਕੱਢ ਲਈਆਂ। ਚੌਂਤੀ ਜਦੋਂ ਆਪਾਂ ਬਾਰਡਰ ਪਾਇਆ, ਇਹ ਚਾਰ ਸਲਾਈਆਂ ਆਪਾਂ ਕੱਢੀਆਂ ਪੁੱਠੀਆਂ। ਆ ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਇਹ ਕੱਢ ਲਈਆਂ ਆਪਾਂ ਚਾਰ ਸਲਾਈਆਂ ਪੁੱਠੀਆਂ। ਇਹ ਆਪਣਾ ਬਾਰਡਰ ਰੈਡੀ। ਫਿਰ ਆਪਾਂ ਇਹਦਾ ਚੌਂਤੀ ਕੁੰਡਿਆਂ ਦਾ ਵਿਚਾਲਾ ਕਰ ਲਿਆ, ਠੀਕ ਹੈ ਜੀ। ਚੌਂਤੀ ਕੁੰਡਿਆਂ ਦਾ ਆਪਾਂ ਵਿਚਾਲਾ ਕਰ ਲਿਆ। ਅੱਠ ਜੋਟੇ ਆਪਾਂ ਇੱਧਰ ਰੱਖਤੇ, ਅੱਠ ਜੋਟੇ ਆਪਾਂ ਇੱਧਰ ਰੱਖਤੇ, ਇਹ ਬਣ ਗਏ ਜੀ ਆਪਣਾ ਸੋਲਾਂ ਜੋਟੇ। ਤੇ ਸਤਾਰਵਾਂ ਜੋਟਾ ਜੀ ਆਪਣਾ ਆਪਾਂ ਵਿਚਾਲੇ ਦੋ ਰੱਖ ਲਏ। ਆ ਦੇਖੋ, ਇਹਦੀ ਆਪਾਂ ਹੋਣੀ ਮਤਲਬ ਨੋਕ ਵਾਲੀ ਜਗ੍ਹਾ ਤੇ ਇਹ ਚੀਜ਼ ਬਣਨੀ ਸ਼ੁਰੂ ਹੋ ਗਈ ਤੇ ਬਾਕੀ ਨਾਲ ਇਹ ਕੁੰਡੇ ਵਧਣੇ ਸ਼ੁਰੂ ਹੋ ਗਏ। ਆਹ ਕੁੰਡੇ ਜਿਹੜੇ ਇਹ ਵੱਧਦੇ ਆ। ਜੇ ਤਾਂ ਤੁਸੀਂ ਸੱਤ ਅੱਠ ਨੰਬਰ ਦੀ ਬਣਾਉਣੀ ਆ ਤਾਂ ਇੱਥੇ ਤੁਸੀਂ ਨੌ ਸਲਾਈਆਂ ਕੱਢ ਲਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਨਿਕਲ ਗਈਆਂ ਇਹ, ਕਿਉਂਕਿ ਫਿਰ ਆਹ ਜਿਹੜਾ ਪੱਬ ਹੈ ਨਾ ਇਹ ਪੂਰਾ ਬਣ ਜਾਂਦਾ ਆਹ ਚੀਜ਼। ਜੇ ਤੁਸੀਂ ਸੱਤ ਤੋਂ ਘੱਟ ਬਣਾਉਣੀ ਹੈ ਤਾਂ ਉੱਥੇ ਤੁਸੀਂ ਸੱਤ ਸੱਤ ਸਲਾਈਆਂ ਕੱਢ ਲਓ, ਮਤਲਬ ਆਹ ਜਿਹੜੀਆਂ ਮੋਰੀਆਂ ਨੇ ਸੱਤ ਰਹਿ ਜਾਣ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਫਿਰ ਤੁਸੀਂ ਸੱਤ ਕੱਢ ਲਓ। ਜੇ ਤੁਸੀਂ ਛੇ ਨੰਬਰ, ਪੰਜ ਨੰਬਰ ਬਣਾਉਣੀ ਹੈ, ਜੇ ਤੁਸੀਂ ਸੱਤ ਅੱਠ ਨੰਬਰ ਬਣਾਉਣੀ ਹੈ, ਨੌ ਨੰਬਰ ਬਣਾਉਣੀ ਤਾਂ ਤੁਸੀਂ ਇਹ ਨੌ ਸਲਾਈਆਂ ਕੱਢ ਲਓ, ਠੀਕ ਹੈ ਜੀ। ਹੁਣ ਆਪਾਂ ਇਹ ਨੌ ਸਲਾਈਆਂ ਕੱਢਤੀਆਂ। ਹੁਣ ਆਪਾਂ ਇਹ ਬਣਾਉਣਾ ਜੀ ਥੱਲੜਾ ਹਿੱਸਾ। ਚਾਰ ਕੁੰਡੇ ਤਾਂ ਆਹ ਜਿਹੜੇ ਆਪਣੇ ਚਾਰ ਸਲਾਈਆਂ ਆਪਾਂ ਇਹ ਕੱਢੀਆਂ ਨੇ, ਚਾਰ ਕੁੰਡੇ ਤਾਂ ਆਪਾਂ ਇਹ ਐਂ ਚੱਕ ਲੈਣੇ ਸਿਲਾਈ ਤੇ। ਆਹ ਦੇਖੋ, ਇਹ ਆਪਾਂ ਚੱਕ ਲਏ ਜੀ ਚਾਰ ਕੁੰਡੇ। ਹੁਣ ਆਪਾਂ ਇਹ ਨੌ ਸਲਾਈਆਂ ਕੱਢੀਆਂ ਨਾ, ਤਾਂ ਆਪਾਂ ਇਹ ਨੌ ਕੁੰਡੇ ਹੀ ਚੱਕਾਂਗੇ ਇੱਥੋਂ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਜੀ, ਅੱਠ ਤੇ ਨੌ। ਆਹ ਚੱਕ ਲਏ ਜੀ ਆਪਾਂ ਨੌ ਕੁੰਡੇ। ਇਹ ਜਿੰਨੀਆਂ ਸਿਲਾਈਆਂ ਆਪਣੀਆਂ ਆਪਾਂ ਉਨੇ ਹੀ ਕੁੰਡੇ ਚੱਕਣੇ ਆ। ਆਹ ਆਪਣੀਆਂ ਚਾਰ ਸਿਲਾਈਆਂ ਸੀ, ਚਾਰ ਕੁੰਡੇ ਚੱਕ ਲਏ। ਆਹ ਆਪਣੀਆਂ ਨੌ ਸਿਲਾਈਆਂ ਸੀ, ਆਪਾਂ ਨੌ ਕੁੰਡੇ ਚੱਕ ਲਏ। ਦੋ, ਚਾਰ, ਛੇ, ਸੱਤ, ਅੱਠ, ਨੌ। ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਇਹ ਜਿੰਨੀਆਂ ਆਪਾਂ ਸਿਲਾਈਆਂ ਕੱਢਣੀਆਂ ਥੱਲੜੇ ਪੱਬ ਦੇ ਹਿਸਾਬ ਨਾਲ, ਉਨੇ ਆਪਾਂ ਇਹ ਉਨੀਆਂ ਸਿਲਾਈਆਂ ਇਹ ਬਣਾਉਣੀਆਂ। ਇਹ ਬਣਾਵਾਂਗੇ ਜੀ ਆਪਾਂ ਸਾਰੇ ਹੁਣ ਪੁੱਠੇ ਕੁੰਡੇ। ਦੇਖੋ, ਇੱਕ ਬਣਾ ਲਿਆ, ਦੋ, ਤਿੰਨ, ਚਾਰ, ਪੰਜ, ਛੇ ਜੀ, ਸੱਤ, ਅੱਠ, ਆਹ ਹੋ ਗਏ ਜੀ ਆਪਣੇ ਨੌ ਕੁੰਡੇ। ਹੁਣ ਆਪਾਂ ਜਿਹੜੇ ਆਹ ਚਾਰ ਕੁੰਡੇ ਨੇ, ਚਾਰ ਸਿਲਾਈਆਂ ਦੇ ਆਪਾਂ ਇਹ ਬਣਾਉਣੇ। ਇਹ ਜਿੰਨੀਆਂ ਸਿਲਾਈਆਂ ਆਪਾਂ ਬਣਾਉਣੀਆਂ ਉਨੇ ਹੀ ਆਪਾਂ ਕੁੰਡੇ ਚੱਕਣੇ ਆ। ਠੀਕ ਹੈ ਜੀ। ਇਹ ਆਪਣੇ ਇੱਕ ਪਾਸੇ ਦੇ ਆਪਾਂ ਚੱਕ ਲਏ ਕੁੰਡੇ ਨਾ, ਆਹ ਹੁਣ ਮੁੜਦੀ ਸਿਲਾਈ ਆਪਾਂ ਇਸ ਪਾਸੇ ਦੇ ਕੁੰਡੇ ਚੱਕਾਂਗੇ। ਦੇਖੋ ਜੀ, ਹੁਣ ਆਪਣੇ ਇਹ ਸਾਰੇ ਪੁੱਠੇ ਕੁੰਡੇ ਹੀ ਬੁਣੇ ਜਾਣੇ ਆ। ਪਹਿਲਾਂ ਆਪਾਂ ਸਿੱਧੇ ਬਣਾਏ, ਹੁਣ ਆਪਾਂ ਜੀ ਬਣਾਉਣੇ ਇਹ ਪੁੱਠੇ ਕੁੰਡੇ ਆ। ਦੇਖੋ, ਆਪਦੇ ਵਾਲੇ ਪਾਸੇ ਧਾਗਾ ਰੱਖ ਕੇ ਬਣਾਉਣੇ ਆ ਇਹ। ਦੇਖੋ ਜੀ, ਬਹੁਤ ਸੌਖਾ ਤਰੀਕਾ ਬਈ ਜੁੱਤੀ ਬਣਾਉਣ ਦਾ, ਉਲਝਣ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ। ਬਹੁਤ ਸੋਹਣੀ ਲੱਗਦੀ ਹੈ ਜੁੱਤੀ। ਦੇਖੋ ਜੀ, ਇਹ ਆਪਣੇ ਕੁੰਡੇ ਬਣ ਕੇ ਨੌ ਆਪਾਂ ਬਣਾ ਤੇ। ਹੁਣ ਆਪਾਂ ਜਿਹੜੇ ਆਪਣੇ ਆਪਾਂ ਵਧਾਏ ਹੋਏ ਕੁੰਡੇ ਉਹ ਬਣਾ ਰਹੇ ਹਾਂ। ਇਹ ਸਾਰੀਆਂ ਪੁੱਠੀਆਂ ਹੀ ਨਿਕਲਣੀਆਂ ਸਿਲਾਈਆਂ। ਇਹ ਆਪਾਂ ਪੱਬ ਦੇ ਹਿਸਾਬ ਨਾਲ ਸਿਲਾਈਆਂ ਕੱਢਣੀਆਂ ਥੱਲੇ। ਇਹ ਸਾਰੇ ਨਿਕਲਣੇ ਆ ਜੀ ਪੁੱਠੇ ਕੁੰਡੇ ਆਪਣੇ ਵਾਲੀ ਸਾਈਡ ਧਾਗਾ ਕਰਕੇ। ਦੇਖੋ ਜੀ, ਜੀ ਦੇਖੋ, ਇਹ ਆਪਾਂ ਇੱਥੇ ਆਪਾਂ ਜਿਹੜੀ ਇਹ ਮੋਰੀਆਂ ਬਣਾਉਣੀਆਂ ਸੀ, ਇਹ ਕਰਤੀਆਂ ਜੀ ਆਪਾਂ ਬੰਦ। ਕੁੰਡੇ ਵਧਾਉਣੇ ਆਪਣੇ ਹੋ ਗਏ ਜੀ ਬੰਦ। ਹੁਣ ਆਪਣਾ ਬਣ ਰਿਹਾ ਇਹ ਨੀਚੇ ਵਾਲਾ ਹਿੱਸਾ ਪੱਬ ਵਾਲਾ। ਇਹ ਜੀ ਆਪਾਂ ਸਾਰੇ ਪੁੱਠੇ ਹੀ ਕੁੰਡੇ ਬਣਾਉਣੇ ਆ, ਪੁੱਠੀਆਂ ਸਿਲਾਈਆਂ ਹੀ ਨਿਕਲਣੀਆਂ ਆਪਣੀਆਂ। ਬਹੁਤ ਸੌਖਾ ਤਰੀਕਾ ਬਈ ਜੁੱਤੀ ਬਣਾਉਣ ਦਾ, ਬਹੁਤ ਹੀ ਜ਼ਿਆਦਾ ਆਸਾਨ ਤਰੀਕਾ। ਅਗਲਾ ਅਗਲਾ ਪੱਬ ਆਪਾਂ ਰੈਡੀ ਕਰਕੇ ਬਾਅਦ ਵਿੱਚ ਆਪਣੀ ਬੈਕ ਪਿਛਲੀ ਅੱਡੀ ਵਾਲਾ ਹਿੱਸਾ ਹੁੰਦਾ ਜਿਹੜਾ, ਫਿਰ ਉਹ ਵੀ ਆਪਾਂ ਕੁੰਡੇ ਚੱਕ ਕੇ ਬਣਾਉਣੇ, ਉਹ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਇਹ ਆਪਾਂ ਤੁਹਾਨੂੰ ਅਗਲੇ ਪੱਬ ਬਾਰੇ ਦੱਸ ਰਹੇ ਹਾਂ। ਦੇਖੋ ਜੀ, ਹੁਣ ਆਪਣੀ ਇਹ ਸਿਲਾਈ ਹੋ ਗਈ ਕੰਪਲੀਟ। ਹੁਣ ਆਪਾਂ ਜਿਵੇਂ ਉਧਰਲੀ ਸਾਈਡ ਕੁੰਡੇ ਚੱਕੇ ਸੀ ਨਾ ਨੌ ਤੇ ਚਾਰ, ਹੁਣ ਆਪਾਂ ਉਹੀ ਚੱਕਣੇ ਆ। ਦੇਖੋ ਜੀ, ਠੀਕ ਹੈ, ਹੁਣ ਆਪਾਂ ਉਹੀ ਕੁੰਡੇ ਚੱਕਣੇ ਇਸ ਸਿਲਾਈ ਦੇ ਨਾਲ। ਆ ਦੇਖੋ, ਇੱਕ, ਦੋ, ਤਿੰਨ ਜੀ ਤੇ ਚਾਰ। ਠੀਕ ਹੈ ਜੀ। ਇਹ ਆਪਾਂ ਇੱਕ, ਦੋ, ਤਿੰਨ, ਚਾਰ ਜੀ, ਪੰਜ, ਛੇ, ਸੱਤ, ਅੱਠ ਜੀ ਤੇ ਨੌ। ਆ ਦੇਖੋ, ਇਹ ਆਪਣੇ ਨੌ ਕੁੰਡੇ ਚੱਕ ਲਏ ਆਪਾਂ। ਠੀਕ ਹੈ ਜੀ। ਹੁਣ ਆਪਾਂ ਇਹ ਪੁੱਠੇ ਹੀ ਬਣਾਉਣੇ ਆ ਸਾਰੇ, ਉਸੇ ਤਰ੍ਹਾਂ ਹੀ ਪੁੱਠੇ ਬਣਨੇ ਆ ਆਪਾਂ ਇਹ। ਦੇਖੋ, ਨੌ ਬਣਾ ਤੇ ਹੁਣ ਆਪਾਂ ਇਹ ਬਣਨੇ ਆ ਜੀ ਚਾਰ ਕੁੰਡੇ। ਦੇਖੋ ਜੀ, ਹੁਣ ਵੀ ਆਪਾਂ ਇਹ ਸਾਰੇ ਕੁੰਡੇ ਆਪਾਂ ਚੱਕ ਲਏ। ਹੁਣ ਆਪਣੀ ਇਹ ਸਾਰੀਆਂ ਪੁੱਠੀਆਂ ਸਿਲਾਈਆਂ ਕੱਢਣੀਆਂ ਬਈ, ਉਹ ਹੁਣ ਤੁਸੀਂ ਆਪਦੇ ਹਿਸਾਬ ਨਾਲ ਕੱਢਣੀਆਂ, ਪੰਜ ਸਿਲਾਈਆਂ ਕੱਢੋ, ਛੇ ਕੱਢੋ, ਸੱਤ ਕੱਢੋ, ਆਪਣੇ ਪੱਬ ਦੇ ਹਿਸਾਬ ਨਾਲ ਸਿਲਾਈ ਨਿਕਲੂਗੀ। ਇਹਦਾ ਅੱਧ ਕਰਕੇ ਇੱਕ ਮਿੰਟ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਬਈ ਸਿੱਧੀ ਸਾਈਡ ਵੀ ਪੁੱਠੇ ਕੁੰਡੇ ਨਿਕਲਣੇ ਹੈ ਤੇ ਪੁੱਠੀ ਸਾਈਡ ਵੀ ਪੁੱਠੇ ਹੀ ਕੁੰਡੇ ਬਣਾਏ ਜਾਣਗੇ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੇ ਹਾਂ ਹੁਣ। ਇਹ ਆ ਗਿਆ ਜੀ ਆਪਣਾ ਅੱਧ, ਇੱਥੇ ਆ ਗਿਆ ਆਪਣਾ ਅੱਧਾ, ਆ ਗਿਆ ਆਪਣੇ ਦੋ ਕੁੰਡੇ ਹੋ, ਇੱਕ ਆਪਾਂ ਇੱਧਰ ਕਰ ਲਿਆ, ਇੱਕ ਆਪਾਂ ਇੱਧਰ ਕਰ ਲਿਆ। ਇਹ ਤੁਹਾਨੂੰ ਮੈਂ ਦਿਖਾਉਣੀ ਆ। ਦੇਖੋ, ਹੁਣ ਆਪਣਾ ਇਹ ਅਸੀਂ ਹੋ ਗਿਆ ਨਾ ਜੀ ਅਗਲਾ ਪੱਬ ਰੈਡੀ। ਅਸੀਂ ਇਹ ਹੋ ਗਿਆ ਅਗਲਾ ਪੱਬ ਰੈਡੀ। ਹੁਣ ਆਪਾਂ ਜਿਹੜੀ ਇਹ ਨੀਚੇ ਵਾਲੀ ਜਗ੍ਹਾ ਆਪਣੀ ਅੱਡੀ ਬਣਾਉਣੀ ਹੈ, ਇਹ ਇੰਨੇ ਆਪਣਾ ਸਿਲਾਈਆਂ ਕੱਢਣੀਆਂ ਆਪਾਂ। ਦੇਖੋ, ਇਸ ਤਰ੍ਹਾਂ ਬਣੂਗੀ ਇਹ ਜੁੱਤੀ। ਠੀਕ ਹੈ। ਇਹ ਆਪਾਂ ਆਹ ਪੱਬ ਸਾਰਾ ਰੈਡੀ ਕਰਕੇ ਫਿਰ ਆਪਾਂ ਇੱਥੋਂ ਚੱਕਾਂਗੇ ਅਗਲੇ ਹਿੱਸੇ ਦੇ ਕੁੰਡੇ ਅੱਡੀ ਵਾਲੇ। ਅੱਡੀ ਤੇ ਜਿਹੜਾ ਅੱਧਾ ਆਪਣਾ ਪੱਬ ਰਹਿ ਜੂ, ਅੱਧਾ ਆਪਣਾ ਪੱਬ ਹੁਣ ਬਣ ਕੇ ਰੈਡੀ ਹੋ ਜੂ, ਅੱਧਾ ਪੱਬ ਆਪਾਂ ਜਦੋਂ ਅੱਡੀ ਵਾਲੀ ਸਾਈਡ ਬਣਾਵਾਂਗੇ ਉਦੋਂ ਆਪਣਾ ਅੱਧਾ ਪੱਬ ਬਣਾਇਆ ਜਾਊਗਾ। ਠੀਕ ਹੈ ਜੀ।
ਇਹ ਸਾਰੀਆਂ ਅੱਗੇ ਪਿੱਛੇ ਪੁੱਠੀਆਂ ਹੀ ਸਿਲਾਈਆਂ ਨਿਕਲਣੀਆਂ, ਪੁੱਠਾ ਹੀ ਬਸ। ਮਤਲਬ ਜਿਹੜੀ ਆਹ ਚੀਜ਼ ਹੈ ਇੱਥੇ ਥੋੜ੍ਹਾ ਜਿਹਾ ਆਹ ਹੀ ਚੀਜ਼ ਸਮਝਣ ਵਾਲੀ ਆ, ਬਾਕੀ ਤਾਂ ਸਾਰੀਆਂ ਆਹ ਵੀ ਪੁੱਠੀਆਂ ਸਿਲਾਈਆਂ ਨਿਕਲਣੀਆਂ। ਜਿਹੜਾ ਆਪਾਂ ਇੱਥੋਂ ਚੱਕਾਂਗੇ ਅੱਡੀ ਵਾਲਾ ਹਿੱਸਾ, ਉਹ ਵੀ ਸਾਰੀਆਂ ਪੁੱਠੀਆਂ ਸਿਲਾਈਆਂ ਹੀ ਨਿਕਲਣੀਆਂ। ਬਸ ਥੋੜ੍ਹੀ ਜਿਹੀ ਆਹੀ ਸਮਝਣ ਵਾਲੀ ਚੀਜ਼ ਹੈ, ਕੋਈ ਇਹਦੇ ਵਿੱਚ ਔਖੀ ਗੱਲ ਨਹੀਂ ਹੈਗੀ। ਆ ਦੇਖੋ, ਆਪਣੀਆਂ ਪੁੱਠੀਆਂ ਸਿਲਾਈਆਂ ਬਣਨੀਆਂ ਸਟਾਰਟ ਹੋ ਗਈਆਂ। ਦੇਖੋ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅਗਲਾ ਹਿੱਸਾ ਆਹ ਸਿਲਾਈ ਪੂਰੀ ਕਰਕੇ। ਇਹ ਬਣਦੀ ਹੈ ਜੀ ਆਪਣੀ ਪੰਜਾਬੀ ਜੁੱਤੀ। ਜੇ ਤੁਸੀਂ ਚਾਰ, ਪੰਜ, ਛੇ ਨੰਬਰ ਬਣਾਉਣੀ ਹੈ ਤਾਂ ਪੱਚੀ ਤੋਂ ਤੁਸੀਂ ਉੱਤੇ ਕੁੰਡੇ ਰੱਖ ਲਓ। ਜੇ ਚਾਰ ਬਣਾਉਣੀ ਤਾਂ ਪੱਚੀ ਕੁੰਡੇ ਪਾ ਲਓ, ਜੇ ਤੁਸੀਂ ਛੇ ਬਣਾਉਣੀ ਹੈ ਛੱਬੀ, ਜੇ ਸੱਤ, ਸੌਰੀ, ਪੰਜ ਬਣਾਉਣੀ ਹੈ ਛੱਬੀ, ਛੇ ਬਣਾਉਣੀ ਹੈ ਤਾਂ ਸਤਾਈ ਕਰ ਲਓ, ਸਤਾਈ ਅਠਾਈ ਕਰ ਲਓ ਬਸ, ਠੀਕ ਹੈ। ਅਤੇ ਤੀਹ ਤੋਂ ਘੱਟ ਘੱਟ ਰੱਖਣੀ ਹੈ। ਜੇ ਤੁਸੀਂ ਬਣਾਉਣੀ ਹੈ ਜੁੱਤੀ ਸੱਤ ਅੱਠ ਤਾਂ ਫਿਰ ਤੀਹ ਤੋਂ ਉੱਪਰ ਕੁੰਡੇ ਰੱਖਣੇ ਆ, ਫਿਰ ਤੀਹ ਤੋਂ ਘੱਟ ਨਹੀਂ ਰੱਖਣੇ ਕੁੰਡੇ, ਤਾਂ ਜੁੱਤੀ ਬਣ ਕੇ ਬਹੁਤ ਸੋਹਣੀ ਰੈਡੀ ਹੁੰਦੀ ਹੈ। ਠੀਕ ਹੈ ਜੀ, ਤੀਹ ਕੁੰਡੇ ਪਾ ਲਓ ਤੁਸੀਂ, ਚੌਂਤੀ ਕੁੰਡੇ ਪਾ ਲਓ ਜੇ ਤੁਸੀਂ ਸੱਤ ਅੱਠ ਨੰਬਰ ਦੀ ਜੁੱਤੀ ਬਣਾਉਣੀ ਹੈ ਤਾਂ। ਉਹਨਾਂ ਦਾ ਵਿਚਾਲਾ ਕਰਕੇ ਤੁਹਾਨੂੰ ਦੱਸਿਆ ਸਾਰਾ ਕੁਛ ਮੈਂ, ਠੀਕ ਹੈ। ਅਗਲਾ ਪੱਬ ਆਪਣਾ ਰੈਡੀ, ਅਗਲਾ ਪੱਬ ਅੱਡ ਰੈਡੀ ਹੁੰਦਾ ਅਤੇ ਪਿਛਲਾ ਪੱਬ ਮਤਲਬ ਅੱਡੀ ਵਾਲੀ ਸਾਈਡ ਕੁੰਡੇ ਚੱਕ ਕੇ ਫਿਰ ਅਲੱਗ ਤੋਂ ਰੈਡੀ ਹੁੰਦਾ। ਆ ਦੇਖੋ ਜੀ, ਜਿਹੜੇ ਆਪਾਂ ਕੁੰਡੇ ਚੱਕੇ ਸੀ ਆਪਣੇ ਬਣਨੇ ਸ਼ੁਰੂ ਹੋ ਗਏ। ਇਹ ਨੀਚੇ ਵਾਲਾ ਹਿੱਸਾ ਬਣ ਰਿਹਾ ਹੁਣ ਜੁੱਤੀ ਦਾ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜੁੱਤੀ ਤਿਆਰ ਕੀਤੀ ਜਾਂਦੀ ਹੈ ਬਈ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਅਤੇ ਵੀਡੀਓ ਸਕਿੱਪ ਨਹੀਂ ਕਰਨੀ, ਤਾਂ ਕਿ ਜੇ ਸਕਿੱਪ ਕਰੋਗੇ ਤਾਂ ਸਮਝ ਨਹੀਂ ਆਉਣੀ। ਪਲੀਜ਼ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ, ਮੈਨੂੰ ਮੇਰੇ ਭੈਣ ਭਰਾਵਾਂ ਦਾ ਬਹੁਤ ਸਾਥ ਦੀ ਲੋੜ ਆ। ਠੀਕ ਹੈ ਜੀ, ਜੇ ਨਾ ਸਮਝ ਆਵੇ ਤਾਂ ਤੁਸੀਂ ਦੁਬਾਰਾ ਵੀ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਦੇਖੋ ਜੀ, ਬਸ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਪੂਰੀ ਇਹ ਕਰਕੇ ਨਾ ਸਿਲਾਈਆਂ ਕੱਢ ਕੇ ਫਿਰ ਬਾਅਦ ਵਿੱਚ ਅਗਲੀ ਵੀਡੀਓ 'ਚ ਦਿਖਾਉਂਗੀ ਤੁਹਾਨੂੰ ਮੈਂ। ਆਹ ਦੇਖੋ, ਆਪਣਾ ਇਸ ਤਰ੍ਹਾਂ ਬਸ ਇਹ ਆਹ ਜਿਹੜਾ ਨੀਚੇ ਵਾਲਾ ਹਿੱਸਾ ਬਣਦਾ ਜਾਊਗਾ, ਆਹ ਉੱਪਰਲਾ ਹਿੱਸਾ ਬਣ ਗਿਆ ਆਪਣਾ ਪੈਰ ਦੇ, ਆਹ ਨੀਚੇ ਵਾਲਾ ਹਿੱਸਾ ਬਣਾ ਰਹੇ ਹਾਂ ਹੁਣ ਆਪਾਂ। ਆਪਣਾ ਕੁੰਡਾ ਨਿਕਲ ਗਿਆ।
ਠੀਕ ਹੈ ਜੀ। ਹੁਣ ਹੁਣ ਇਹ ਆਪਾਂ ਸੱਤ ਅੱਠ ਸਿਲਾਈਆਂ ਕੱਢਾਂਗੇ, ਨੀਚੇ ਵਾਲਾ ਪੱਬ ਬਣ ਜੂਗਾ। ਬਸ ਇਹ ਇੰਨੀ ਕੁ ਹੁੰਦੀ ਹੈ, ਬਹੁਤ ਆਸਾਨ ਤਰੀਕੇ ਨਾਲ ਜੁੱਤੀ ਰੈਡੀ ਕੀਤੀ ਜਾਂਦੀ ਹੈ। ਅਤੇ ਫਿਰ ਆਪਾਂ ਇਹਦੇ ਉੱਪਰ ਸਿੱਪੀ ਮੋਤੀ ਲਾ ਕੇ ਕਢਾਈ ਕਰਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ। ਤਾਂ ਦੱਸਿਓ ਤੁਸੀਂ ਮੈਨੂੰ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਸਮਝ ਕਿਵੇਂ ਦੀ ਆਉਂਦੀ। ਮੈਂ ਤਾਂ ਆਪਦੇ ਵੱਲੋਂ ਪੂਰੇ ਵਧੀਆ ਤਰੀਕੇ ਨਾਲ ਸਮਝਾਉਣੀ ਆ ਅਤੇ ਤੁਸੀਂ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ, ਠੀਕ ਹੈ ਜੀ। ਆਪਾਂ ਕਰਦੇ ਐਂਡ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।